ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਥਾਪਿਆ ਨਾ ਜਾਏ, ਕੀਤਾ ਨਾ ਹੋਏ, ਆਪੇ ਆਪ ਨਿਰੰਜਨ ਸੋਏ। ਸ੍ਰੀ ਜਪੁਜੀ ਸਾਹਿਬ ਦੀ ਚੌਥੀ ਪੌੜੀ ਵਿੱਚ ਗੁਰੂ ਸਾਹਿਬ ਪਰਮ ਸ਼ਕਤੀਮਾਨ, ਸਰਬ ਵਿਆਪੀ, ਸ੍ਰਿਸ਼ਟੀ ਦੇ ਪਰਮ ਤੱਤ ਪਰਮਾਤਮਾ ਨੂੰ ਜਾਣਨ ਦੀ ਵਿਧੀ ਦੱਸਦੇ ਹਨ, ਪਰਮਾਤਮਾ ਨੂੰ ਜਾਣਨ ਦਾ ਤਰੀਕਾ ਦੱਸਦੇ ਹਨ ਕਿ ਪਰਮਾਤਮਾ ਨੂੰ ਪੂਰਨ ਪ੍ਰੇਮ ਭਾਵ ਵਿੱਚ ਉਤਰ ਕੇ, ਉਸ ਦੀ ਵਡਿਆਈ ਵਿਚਾਰ ਵਿੱਚ ਡੁੱਬ ਕੇ ਜਾਣਿਆ ਜਾ ਸਕਦਾ ਹੈ। ਅਤੇ ਪੰਜਵੀਂ ਪੌੜੀ ਵਿੱਚ ਕਹਿੰਦੇ ਹਨ ਕਿ ਪਰਮਾਤਮਾ ਨੂੰ ਥਾਪਿਆ ਨਹੀਂ ਜਾ ਸਕਦਾ, ਭਾਵ ਕਿ ਪਰਮਾਤਮਾ ਦਾ ਸਰੂਪ, ਪਰਮਾਤਮਾ ਦਾ ਵਜੂਦ, ਪਰਮਾਤਮਾ ਦਾ ਕੋਈ ਖਾਸ ਟਿਕਾਣਾ ਨਹੀਂ, ਪਰਮਾਤਮਾ ਦਾ ਕੋਈ ਖਾਸ ਟਿਕਾਣਾ ਬਿਆਨ ਨਹੀਂ ਕੀਤਾ ਜਾ ਸਕਦਾ। ਹਾਂ, ਇਹ ਗੱਲ ਜ਼ਰੂਰ ਹੈ ਕਿ ਪਰਮਾਤਮਾ ਸਾਰੀ ਸ੍ਰਿਸ਼ਟੀ ਦਾ ਮਾਲਕ ਹੈ, ਪਰਮਾਤਮਾ ਸਾਰੀ ਸ੍ਰਿਸ਼ਟੀ ਦੇ ਜੋੜ ਦਾ ਨਾਮ ਹੈ, ਸਭ ਕੁਝ ਪਰਮਾਤਮਾ ਹੀ ਹੈ। ਇੱਕ ਕਿਣਕੇ ਤੋਂ ਲੈ ਕੇ ਸਾਰੇ ਬ੍ਰਹਿਮੰਡ ਵਿੱਚ ਉਹ ਆਪੇ ਆਪ ਹੈ। ਕਿਸੇ ਦੀ ਠੋਸ ਪਕੜ ਵਿੱਚ ਨਾ ਆਉਣ ਕਰਕੇ ਪਰਮਾਤਮਾ ਨਿਰੰਜਨ ਹੈ, ਪਰਮਾਤਮਾ ਨਿਰਦੋਸ਼ ਹੈ, ਬੇਪਰਵਾਹ ਹੈ। ਸਭ ਵਿੱਚ ਉਹ ਸ਼ਕਤੀ ਬਣ ਕੇ ਆਪ ਵਰਤਦਾ ਹੈ, ਸਭ ਵਿੱਚ ਹੁਕਮ ਬਣ ਕੇ ਉਹ ਆਪ ਵਰਤਦਾ ਹੈ, ਸਭ ਵਿੱਚ ਚੇਤਨਾ ਬਣ ਕੇ, ਸੂਝ ਬਣ ਕੇ ਪਰਮਾਤਮਾ ਆਪ ਵਰਤਦਾ ਹੈ। ਗੁਰਬਾਣੀ ਦਾ ਫਰਮਾਨ ਹੈ, ਥਾਪਿਆ ਨਾ ਜਾਏ, ਕੀਤਾ ਨਾ ਹੋਏ, ਆਪੇ ਆਪ ਨਿਰੰਜਨ ਸੋਏ। ਇਸ ਦੁਨੀਆ ਵਿੱਚ ਬੜੀ ਤਰਕ ਚੱਲਦੀ ਹੈ। ਕੋਈ ਕਹਿੰਦਾ ਹੈ ਪਰਮਾਤਮਾ ਹੈ, ਕੋਈ ਕਹਿੰਦਾ ਹੈ ਪਰਮਾਤਮਾ ਨਹੀਂ ਹੈ। ਕੋਈ ਕਹਿੰਦਾ ਹੈ ਪਰਮਾਤਮਾ ਜੇਕਰ ਹੈ ਤਾਂ ਵਿਖਾਓ, ਜੇ ਉਹ ਹੈ ਤਾਂ ਸਾਹਮਣੇ ਕਿਉਂ ਨਹੀਂ ਆਉਂਦਾ? ਪਿੱਛੇ ਜਿਹੇ ਸੋਸ਼ਲ ਮੀਡੀਆ ਉੱਤੇ ਕਿਸੇ ਦੀ ਇੱਕ ਵੀਡੀਓ ਸੀ, ਜਿਸ ਵਿੱਚ ਉਹ ਆਦਮੀ ਆਖ ਰਿਹਾ ਸੀ ਕਿ ਜਿਹੜਾ ਆਦਮੀ ਪਰਮਾਤਮਾ ਨੂੰ ਸਿੱਧ ਕਰ ਦੇਵੇਗਾ, ਮੈਂ ਉਸ ਨੂੰ 1 ਕਰੋੜ ਰੁਪਏ ਦਾ ਇਨਾਮ ਦੇਵਾਂਗਾ। ਪਰ ਉਸ ਬੰਦੇ ਨੂੰ, ਉਸ ਆਦਮੀ ਨੂੰ ਇਹ ਵੀ ਸਵਾਲ ਕੀਤਾ ਜਾ ਸਕਦਾ ਹੈ ਕਿ ਕੋਈ ਪਰਮਾਤਮਾ ਨੂੰ ਸਿੱਧ ਕਰੇਗਾ ਤਾਂ ਤੂੰ 1 ਕਰੋੜ ਰੁਪਇਆ ਦੇਵੇਂਗਾ, ਤੂੰ ਪਰਮਾਤਮਾ ਨੂੰ ਅਸਿੱਧ ਹੀ ਕਰ ਦੇ, ਅਸੀਂ ਤੈਨੂੰ 1.5 ਕਰੋੜ ਰੁਪਈਆ ਦੇਵਾਂਗੇ।
ਕਿਉਂਕਿ ਪਰਮਾਤਮਾ ਨਾ ਸਿੱਧ ਕੀਤਾ ਜਾ ਸਕਦਾ ਹੈ, ਨਾ ਹੀ ਪਰਮਾਤਮਾ ਨੂੰ ਅਸਿੱਧ ਕੀਤਾ ਜਾ ਸਕਦਾ ਹੈ। ਗੁਰਬਾਣੀ ਦਾ ਕਥਨ ਹੈ ਕਿ ਪਰਮਾਤਮਾ ਕੋਈ ਆਦਮੀ ਨਹੀਂ ਜਿਹੜਾ ਕਿਸੇ ਦੇ ਕਹਿਣ ਤੇ ਸਾਹਮਣੇ ਆ ਖਲੋਵੇ। ਹਾਂ, ਕਦੀ ਉਹ ਕਿਸੇ ਮਨੁੱਖ ਵਿੱਚ ਸਰਬ ਕਲਾ ਸੰਪੂਰਨ ਚੇਤਨਾ ਬਣ ਕੇ ਉਤਰਦਾ ਹੈ। ਪਰਮਾਤਮਾ ਦਾ ਕੋਈ ਸਰੂਪ ਨਹੀਂ। ਦੂਜੇ ਪਾਸੇ ਸਾਰੇ ਦੇ ਸਾਰੇ ਸਰੂਪ ਪਰਮਾਤਮਾ ਦੇ ਹਨ। ਗੁਰਬਾਣੀ ਇਸ ਗੱਲ ਨੂੰ ਇਸ ਤਰ੍ਹਾਂ ਫਰਮਾਨ ਕਰਦੀ ਹੈ, ਸਹਸ ਤਵ ਨੈਣ ਨਨ ਨੈਣ ਹੈ ਤੋਹੇ ਕੋ। ਸਹਸ ਦਾ ਅਰਥ ਹੈ ਹਜ਼ਾਰਾਂ, ਬੇਅੰਤ। ਹੇ ਪਰਮਾਤਮਾ, ਸਾਰੀਆਂ ਅੱਖਾਂ ਤੇਰੀਆਂ ਹਨ, ਪਰ ਦੂਜੇ ਪਾਸੇ ਤੇਰੀ ਕੋਈ ਅੱਖ ਨਹੀਂ। ਸਹਸ ਪਦ ਬਿਮਲ ਨਨ ਏਕ ਪਦ। ਹਜ਼ਾਰਾਂ ਚਰਨ ਕਮਲ ਪੈਰ ਤੇਰੇ ਹਨ, ਪਰ ਦੂਜੇ ਪਾਸੇ ਤੇਰਾ ਇੱਕ ਪੈਰ ਵੀ ਨਹੀਂ। ਗੰਧ ਬਿਨ ਸਹਸ ਤਿਵ ਗੰਧ ਇਵ ਚਲਤ ਮੋਹੀ। ਤੂੰ ਨੱਕ ਤੋਂ ਬਿਨਾਂ ਹੈ, ਪਰ ਇਹ ਸਾਰੇ ਨੱਕ ਤੇਰੇ ਹਨ। ਸੁਹੱਪਣ ਦੀ ਇਸ ਕਿਰਿਆ ਨੇ, ਸੁਹੱਪਣ ਦੀ ਇਸ ਲੀਲਾ ਨੇ ਸਾਰੇ ਜਗਤ ਨੂੰ ਮੋਹਿਆ ਹੋਇਆ ਹੈ। ਗੁਰਬਾਣੀ ਦਾ ਦੂਜਾ ਫਰਮਾਨ ਹੈ ਕਿ ਚੱਕਰ ਚਿਹਨ ਅਰ ਬਰਨ ਜਾਤ ਅਰ ਪਾਤ ਨਹਿਨ ਜੈ, ਰੂਪ ਰੰਗ ਅਰ ਰੇਖ ਭੇਖ ਕੋਊ ਕਹਿ ਨਾ ਸਕਤ ਕਹਿ। ਹੇ ਪਰਮਾਤਮਾ, ਤੇਰਾ ਕੋਈ ਚੱਕਰ ਨਹੀਂ, ਚਿਹਨ ਨਹੀਂ, ਤੇਰਾ ਕੋਈ ਆਕਾਰ ਨਹੀਂ, ਤੇਰਾ ਕੋਈ ਵਰਨ ਨਹੀਂ, ਤੇਰੀ ਕੋਈ ਜਾਤ ਨਹੀਂ, ਤੇਰੀ ਕੋਈ ਪਾਤ ਨਹੀਂ, ਤੇਰਾ ਕੋਈ ਰੂਪ ਨਹੀਂ, ਰੰਗ ਨਹੀਂ, ਪਰ ਸ੍ਰਿਸ਼ਟੀ ਵਿੱਚ ਪਰਮਾਤਮਾ ਦੇ ਦਸਤਖਤ ਵਿਖਾਈ ਦਿੰਦੇ ਹਨ। ਜੀਵਾਂ ਦੀ ਘਾੜਤ, ਰੂਪ ਰੰਗ, ਹਰ ਦਰਖਤ ਦੇ ਪੱਤੇ, ਟਹਿਣੀਆਂ, ਫੁੱਲ, ਫਲ, ਸਭ ਉੱਤੇ ਪਰਮਾਤਮਾ ਦੇ ਹਸਤਾਖਰ ਹਨ। ਸ੍ਰਿਸ਼ਟੀ ਦੀ ਸੁੰਦਰਤਾ ਵਿੱਚ ਉਸ ਦੀ ਝਲਕ ਵਿਖਾਈ ਦਿੰਦੀ ਹੈ। ਸਭ ਜੀਵਾਂ ਉੱਤੇ ਉਸ ਦੇ ਹੁਕਮ ਦਾ ਕੁੰਡਾ ਹੈ। ਪਰਮਾਤਮਾ ਦੀ ਹੋਂਦ ਦੇ ਪਰਿਣਾਮ ਪ੍ਰਤੱਖ ਹਨ। ਕੋਈ ਆਪੇ ਹੀ ਅੱਖਾਂ ਮੀਚ ਲਵੇ ਤਾਂ ਮੀਚ ਲਵੇ। ਪਰਮਾਤਮਾ ਕੋਈ ਵਿਅਕਤੀ ਨਹੀਂ, ਪਦਾਰਥ ਨਹੀਂ, ਜਿਸ ਨੂੰ ਕੋਈ ਆਕ੍ਰਿਤੀ ਬਣਾ ਕੇ ਜਾਂ ਮੂਰਤ ਬਣਾ ਕੇ ਦੱਸਿਆ ਜਾ ਸਕੇ। ਹਾਂ, ਪਰਮਾਤਮਾ ਸਭ ਮੂਰਤਾਂ ਵਿੱਚ ਰੂਹ ਬਣ ਕੇ ਵਿਚਰਦਾ ਹੈ। ਪਰਮਾਤਮਾ ਬਾਰੇ ਕਿਸੇ ਤਰੀਕੇ ਵੀ ਪੂਰਨ ਵਿਚਾਰ ਨਹੀਂ ਦਿੱਤਾ ਜਾ ਸਕਦਾ। ਗੁਰਬਾਣੀ ਦਾ ਫਰਮਾਨ ਹੈ, ਜੇ ਹਉ ਜਾਣਾ ਆਖਾਂ ਨਾਹੀ, ਕਹਿਣਾ ਕਥਨ ਨ ਜਾਈ, ਗੁਰਾ ਇਕ ਦੇਹ ਬੁਝਾਈ, ਸਭਨਾ ਜੀਆਂ ਕਾ ਇਕ ਦਾਤਾ, ਸੋ ਮੈਂ ਵਿਸਰ ਨਾ ਜਾਈ।
ਸੋ ਪਰਮਾਤਮਾ ਰੂਹ ਹੈ, ਅਨੁਭਵ ਹੈ, ਪ੍ਰੇਮ ਹੈ, ਕੁਦਰਤ ਨਾਲ ਹੋਈ ਇੱਕ ਸੁਰਤਾ ਹੈ। ਭਾਵੇਂ ਪਰਮਾਤਮਾ ਦਾ ਅਨੁਭਵ, ਪਰਮਾਤਮਾ ਦਾ ਜਾਣਨਾ ਮਨੁੱਖ ਲਈ ਗੁੰਗੇ ਦੇ ਗੁੜ ਖਾਣ ਵਰਗਾ ਹੈ। ਗੁੰਗਾ ਗੁੜ ਦਾ ਸੁਆਦ ਆਪ ਤਾਂ ਜਾਣ ਸਕਦਾ ਹੈ, ਪਰ ਦੂਜੇ ਨੂੰ ਦੱਸ ਨਹੀਂ ਸਕਦਾ, ਕੇਵਲ ਇਸ਼ਾਰੇ ਕਰ ਸਕਦਾ ਹੈ। ਇਸੇ ਤਰ੍ਹਾਂ ਦੁਨੀਆ ਦੇ ਸਾਰੇ ਗੁਰੂਆਂ ਨੇ ਪਰਮਾਤਮਾ ਦੇ ਸੰਬੰਧ ਵਿੱਚ ਇਸ਼ਾਰੇ ਕੀਤੇ ਹਨ। ਦੁਨੀਆ ਭਰ ਵਿੱਚ ਸਭ ਮੂਰਤੀਆਂ, ਸਭ ਮੰਦਰ, ਮਸਜਿਦ, ਚਰਚ, ਸਭ ਗ੍ਰੰਥ ਗੁਰੂਆਂ ਵੱਲੋਂ ਪਰਮਾਤਮਾ ਵੱਲ ਕੀਤੇ ਹੋਏ ਇਸ਼ਾਰੇ ਹਨ। ਜਿਵੇਂ ਕਿਸੇ ਦਿਨ ਜਦੋਂ ਮਨੁੱਖ ਕੋਲ ਭਾਸ਼ਾ ਨਹੀਂ ਸੀ, ਸ਼ਾਇਦ ਉਸ ਸਮੇਂ ਮਨੁੱਖ ਨੂੰ ਮੂਰਤੀ ਬਣਾ ਕੇ ਪਰਮ ਤੱਤ ਦੀ ਜਾਣਕਾਰੀ ਦਿੱਤੀ ਗਈ ਸੀ। ਕਿਸੇ ਦਿਨ ਮੂਰਤੀ ਵੀ ਬੜੀ ਕੀਮਤੀ ਸੀ। ਉਸ ਸਮੇਂ ਬਹੁਤ ਲੋਕਾਂ ਨੇ ਮੂਰਤੀ ਵਿੱਚੋਂ ਪਰਮਾਤਮਾ ਨੂੰ ਜਾਣਿਆ ਹੋਵੇਗਾ, ਪਰਮਾਤਮਾ ਨੂੰ ਪਾਇਆ ਹੋਵੇਗਾ। ਅੱਜ ਵੀ ਮੰਦਰਾਂ ਅਤੇ ਮੂਰਤੀਆਂ ਦੇ ਅਰਥ ਨੂੰ ਕੋਈ ਮਨੁੱਖ ਸਮਝਦਾ ਹੋਵੇਗਾ, ਕਿਉਂਕਿ ਮਹਾਂਪੁਰਖਾਂ ਦੇ ਕੀਤੇ ਹਰ ਇਸ਼ਾਰੇ ਦੀ ਕੀਮਤ ਸਦਾ ਹੁੰਦੀ ਹੈ। ਪਰ ਸਮਾਂ ਪਾ ਕੇ ਬੇਬੁੱਧ ਲੋਕ ਹਰ ਗੱਲ ਨੂੰ ਮਿੱਧ ਦਿੰਦੇ ਹਨ। ਮਹਾਂਪੁਰਖਾਂ ਦੁਆਰਾ ਕੀਤੀ ਗੱਲ ਦਾ ਅਰਥ ਗੁਆਚ ਜਾਂਦਾ ਹੈ। ਮਹਾਂਪੁਰਖਾਂ ਦਾ ਵਿਚਾਰ ਫਿਰ ਕੇਵਲ ਧੰਦਾ ਬਣ ਕੇ ਰਹਿ ਜਾਂਦਾ ਹੈ। ਫਿਰ ਗੁਰੂ ਮਹਾਂਪੁਰਖ ਪਰਮਾਤਮਾ ਵੱਲ ਇਸ਼ਾਰਾ ਕਰਨ ਦਾ ਕੋਈ ਹੋਰ ਤਰੀਕਾ, ਕੋਈ ਹੋਰ ਢੰਗ ਲੱਭ ਲੈਂਦੇ ਹਨ। ਸਭ ਵੇਦ, ਸਭ ਉਪਨਿਸ਼ਦ, ਸਭ ਪੁਰਾਣ, ਸਭ ਪੁਰਾਣਿਕ ਕਹਾਣੀਆਂ ਰਾਹੀਂ ਪਰਮਾਤਮਾ ਨੂੰ ਦੱਸਣ ਦਾ, ਸਮਝਣ ਦਾ ਯਤਨ ਕੀਤਾ ਗਿਆ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਨਵੇਂ ਰੂਪ ਵਿੱਚ ਮਹਾਂਪੁਰਖਾਂ ਵੱਲੋਂ ਪਰਮਾਤਮਾ ਦੇ ਪ੍ਰੇਮ ਵਿੱਚ ਲਿਖੇ ਹੋਏ ਗੀਤ ਹਨ ਅਤੇ ਇਹਨਾਂ ਗੀਤਾਂ ਵਿੱਚ ਵਿਚਾਰ ਹੈ ਕਿ ਪਰਮਾਤਮਾ ਕਿਵੇਂ ਹੋਇਆ ਜਾ ਸਕਦਾ ਹੈ, ਪਰਮਾਤਮਾ ਵਿੱਚ ਕਿਵੇਂ ਲੀਨ ਹੋਇਆ ਜਾ ਸਕਦਾ ਹੈ। ਪਰ ਪਰਮਾਤਮਾ ਨੂੰ ਸਪਸ਼ਟ ਸਿੱਧ ਕਰਨ ਦਾ ਕੋਈ ਸਾਧਨ ਨਹੀਂ। ਪਰਮਾਤਮਾ ਹਰ ਕਿਸੇ ਦੀ ਆਪਣੀ ਪ੍ਰਾਪਤੀ ਹੈ, ਆਪਣੀ ਅਨੁਭੂਤੀ ਹੈ, ਆਪਣਾ ਅਨੁਭਵ ਹੈ।
ਪਰਮਾਤਮਾ ਨੂੰ ਜਾਣ ਕੇ ਵੀ ਪਰਮਾਤਮਾ ਦੂਜੇ ਨੂੰ ਦੱਸਿਆ ਨਹੀਂ ਜਾ ਸਕਦਾ। ਕੇਵਲ ਆਪਣੇ ਆਪ ਵਿੱਚ ਪਰਮਾਤਮਾ ਦਾ ਆਨੰਦ ਮਾਣਿਆ ਜਾ ਸਕਦਾ ਹੈ, ਆਪ ਪਰਮਾਤਮਾ ਹੋਇਆ ਜਾ ਸਕਦਾ ਹੈ। ਗੁਰਬਾਣੀ ਦਾ ਫਰਮਾਨ ਹੈ, ਵੇਖੈ ਵਿਗਸੈ ਕਰ ਵਿਚਾਰ, ਨਾਨਕ ਕਥਨਾ ਕਰੜਾ ਸਾਰ। ਪਰਮਾਤਮਾ ਨੂੰ ਅਨੁਭਵ ਰਾਹੀਂ ਵੇਖਿਆ ਜਾ ਸਕਦਾ ਹੈ, ਆਪ ਆਪਣੇ ਆਪ ਆਪਣੇ ਆਪ ਦਾ ਵਿਕਾਸ ਕੀਤਾ ਜਾ ਸਕਦਾ ਹੈ, ਆਪਣੇ ਆਪ ਵਿੱਚ ਵਿਗਸਿਆ ਜਾ ਸਕਦਾ ਹੈ, ਪਰ ਉਸ ਦਾ ਪੂਰਨ ਵਿਚਾਰ ਕਰਨਾ ਕਰੜਾ ਸਾਰ ਹੈ, ਲੋਹੇ ਦੇ ਚਣੇ ਚਬਾਣ ਵਰਗਾ ਹੈ। ਇਸ ਲਈ ਗੁਰਬਾਣੀ ਦਾ ਫਰਮਾਨ ਹੈ, ਥਾਪਿਆ ਨਾ ਜਾਏ ਕੀਤਾ ਨਾ ਹੋਏ, ਆਪੇ ਆਪ ਨਿਰੰਜਨ ਸੋਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।